ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਮਹਿੰਦਰ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨਈ ਆਬਾਦੀ ਰਹਿੰਦੇ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਜੀ, ਕੰਮ ਤੋਂ ਆਉਂਦਾ ਸੀਗਾ ਮੈਂ ਮੰਡੀ ਗੋਬਿੰਦਗੜ੍ਹ ਤੋਂ, ਦੁਸਹਿਰਾ ਗਰਾਊਂਡ ਕੋਲੋਂ ਹਾਈਵੇ ਦੇ ਪਿੱਛੇ ਬੰਦੇ ਲੱਗ ਗਏ ਆ।
ਹੂੰ
ਪੰਜ ਬੰਦੇ ਸੀ ਦੋ ਮੋਟਰਸਾਈਕਲਾਂ ਦੇ ਉੱਤੇ। ਮੈਂ ਭੱਜਣ ਦੀ ਕੋਸ਼ਿਸ਼ ਬਥੇਰੀ ਕੀਤੀ ਆ, ਮੋਟਰਸਾਈਕਲ ਭਜਾਇਆ ਮੈਂ ਆਪਣਾ, ਪਰ ਫਿਰ ਵੀ ਆ ਕੇ ਮੈਨੂੰ ਸਾਡੀ ਬੀਹੀ ਦੇ ਵਿੱਚ ਘੇਰ ਲਿਆ।
ਹੂੰ
ਮੁਹੱਲੇ ਵਿੱਚ ਘੇਰ ਕੇ ਮੈਨੂੰ ਦਾਅ ਮਾਰੇ, ਮੇਰਾ ਸਮਾਨ ਖੋਹ ਕੇ ਲੈ ਗਏ, ਬੈਗ ਖੋਹ ਕੇ ਲੈ ਗਏ, ਮੋਬਾਇਲ ਲੈ ਕੇ ਖੋਹ ਗਏ।
ਕਿੰਨੇ ਬੰਦੇ ਸੀ?
ਪੰਜ ਜਣੇ ਸੀਗੇ ਜੀ ਅਤੇ ਦੋ ਮੋਟਰਸਾਈਕਲ ਸੀ ਉਹਨਾਂ ਕੋਲ।
ਤੇ ਕਿੱਥੇ ਕਿ- ਕਾ- ਅਹ ਦੁਸਹਿਰਾ ਗਰਾਊਂਡ ਕੋਲ ਤੁਹਾਡੇ?
ਦੁਸਹਿਰਾ ਗਰਾਊਂਡ ਸਰਵਿਸ ਰੋਡ 'ਤੇ ਖੜ੍ਹੇ ਸੀਗੇ ਉਹ, ਮੈਂ ਹਾਈਵੇ 'ਤੇ ਸੀ।
ਅੱਛਾ।
ਮੈਨੂੰ ਦੇਖ ਕੇ ਮੇਰੇ ਪਿੱਛੇ ਮੋਟਰਸਾਈਕਲ ਲਾ ਲਿਆ ਉਹਨਾਂ ਨੇ।
ਨਹੀਂ, ਕੀ ਪੂਰੀ ਘਟਨਾ ਕੀ ਵਾਪਰੀ ਉਹ ਜਦੋਂ ਪਿੱਛੇ ਲੱਗ ਗਏ?
ਪਿੱਛੇ ਲੱਗਣ ਤੋਂ ਬਾਅਦ ਗੁਰਦੁਆਰਾ ਸਾਹਿਬ ਕੋਲ ਆ ਕੇ ਮੈਂ ਮੋਟਰਸਾਈਕਲ ਟਰਨ ਕੀਤਾ ਤਾਂ ਮੇਰੇ ਪਿੱਛੇ ਦਾਅ ਮਾਰਨ ਲੱਗੇ ਸੀ ਪਿੱਠ 'ਚ। ਮੈਂ ਜਦ ਵਾਪਸ ਟ- ਟਰਨ ਕਰ ਗਿਆ, ਮੁੜ ਮੁੜਿਆ, ਉਹ ਗਾਹਾਂ ਲੰਘ ਗਏ, ਮੁੜ ਕੇ ਫੇਰ ਵਾਪਸ ਆ ਕੇ ਮੈਨੂੰ ਘੇਰ ਲਿਆ ਬੀਹੀ 'ਚ ਆ ਕੇ ਉਹਨਾਂ ਨੇ। ਫਿਰ ਦਾਅ ਮਾਰੇ ਜੀ ਮੇਰੇ, ਉਹਨੇ ਸਿਰ 'ਚ ਮਾਰੇ, ਹੱਥ ਪਰ ਮਾਰੇ।
ਇਹ ਘਟਨਾ ਇੱਥੇ- ਕਿੱਥੇ ਕੁ ਆ ਕੇ ਹੋਈ ਹੈ?
ਇਹ ਸਾਡੀ ਬੀਹੀ ਦੇ ਵਿੱਚ ਹੋਈ ਹੈ, ਨਈ ਆਬਾਦੀ ਬੀਹੀ ਦੀ ਗਲੀ ਵਿੱਚ ਹੀ ਹੋਈ ਹੈ। ਘਰ ਤੋਂ ਥੋੜ੍ਹੀ ਦੂਰ ਹੀ ਸੀਗਾ।
ਕਿੱਥੇ ਕੰਮ ਕਿੱਥੇ ਕਰਦੇ ਹੋ ਤੁਸੀਂ?
ਮੰਡੀ ਗੋਬਿੰਦਗੜ੍ਹ ਕਰਦਾ ਜੀ, ਸ਼ਰਾਬ ਦੇ ਠੇਕੇ 'ਤੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਬਾਰਾਂ ਸਾਢੇ ਬਾਰਾਂ ਵਜੇ ਦੀ ਘਟਨਾ ਜੀ।
ਕਿੰਨਾ ਕੁ ਕੈਸ਼ ਸੀਗਾ ਤੁਹਾਡੇ ਕੋਲ ਜਿਹੜਾ ਲੈ ਗਏ?
ਮੇਰੇ ਕੋਲ ਪਰਸਨਲ ਕੈਸ਼ ਸੀ, ਕਿਸੇ ਦੇਣੇ ਸੀਗੇ, ਅਠੱਤੀ ਹਜ਼ਾਰ ਰੁਪਏ ਸੀ ਮੇਰੇ ਕੋਲ।
ਹੋਰ ਕੀ ਲੈ ਗਏ ਤੁਹਾਡੇ ਕੋਲ?
ਮੋਬਾਈਲ ਲੈ ਗਏ, ਮੇਰਾ ਬੈਗ ਲੈ, ਕੱਪੜੇ ਸੀ ਵਿੱਚ ਉਹਦੇ।
ਅੱਛਾ, ਤੇ ਉਸ ਟਾਈਮ ਜਦੋਂ ਘਟਨਾ ਵਾਪਰੀ ਸੀ, ਰੌਲਾ ਰੱਪਾ ਨਹੀਂ ਪਿਆ?
ਰੌਲਾ ਪਾਏ, ਬਹੁਤ ਬਹੁਤ ਸ਼ੋਰ ਮਚਾਇਆ, ਰੌਲਾ ਪਾਇਆ, ਉੱਚੀ ਉੱਚੀ ਆਵਾਜ਼ ਮਾਰੀ ਲੋਕਾਂ ਨੂੰ, ਕੋਈ ਉੱਠਿਆ ਹੀ ਨਹੀਂ ਹੈਗਾ ਉਸ ਵਕਤ।
ਤੇ ਰੁਕੇ ਕਿਵੇਂ ਵੇ? ਜੋ ਸੀਸੀਟੀਵੀ ਸਾਹਮਣੇ ਆ ਰਹੀ ਹੈ, ਰੁਕ ਕਿਵੇਂ ਗਏ ਸੀ ਉਹ?
ਰੁਕ ਤਾਂ ਮੈਂ ਤਾਂ ਗਿਆ, ਮੂਹਰੇ ਗੱਡੀ ਆ ਗਈ, ਗੱਡੀ ਆਉਣ ਨਾਲ ਮੈਂ ਸਲੋਅ ਹੋ ਗਿਆ, ਜਦ ਨੂੰ ਉਹ ਮੇਰੇ ਬਰਾਬਰ ਆ ਰੁਕੇ, ਉਹ ਅੱਗੇ ਆ ਕੇ ਮੋਟਰਸਾਈਕਲ ਘੇਰ ਲਿਆ ਉਹਨਾਂ ਨੇ ਫਿਰ ਮੈਨੂੰ।
ਅੱਛਾ, ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕਰਤਾ ਫਿਰ?
ਹਾਂਜੀ, ਪੁਲਿਸ ਰਿਪੋਰਟ ਕੀਤੀ ਸੀਗੀ ਜੀ, ਕੋਈ ਆਇਆ ਹੈ ਨਹੀਂ ਬਿਆਨ ਬੂਨ ਲੈਣ ਵਾਸਤੇ, ਪੁੱਛਣ ਵਾਸਤੇ।
ਹੂੰ। ਪੁਲਿਸ ਆਈ ਹੈ ਜਾਂ ਨਹੀਂ ਫਿਰ?
ਨਹੀਂ, ਰਿਪੋਰਟ ਕੀਤੀ ਵੀ ਆ, ਸ਼ਾਇਦ ਆਉਣਗੇ ਆਉਣਗੇ ਬਿਆਨ ਬਿਆਨ ਤਾਂ ਲੈ ਕੇ ਜਾਣਗੇ ਜੀ।
ਅੱਛਾ, ਠੀਕ ਹੈ।
ਹਾਂਜੀ,
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਕੋਈ ਨਹੀਂ ਕਰਦੇ, ਮੰਗ ਤਾਂ ਇਹੀ ਹੈ ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਅਗਾਂਹ ਵਾਸਤੇ ਕਿਸੇ ਹੋਰ ਨਾਲ ਨਾ ਨਾ ਹੋਵੇ।
ਹੂੰ। ਲੱਗਦਾ ਵੀ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਿਆ।
ਜਾਨੀ ਨੁਕਸਾਨ ਹੋ ਸਕਦਾ, ਜੇ ਮੈਂ ਦੋ ਤਿੰਨ ਵਾਰੀ ਦਾਅ ਮਾਰਨ ਦੀ ਪਿੱਠ 'ਚ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਂ ਬਚਾਅ ਕਰਦਾ ਰਿਹਾ।
ਹੂੰ।
ਇਹ ਦਸ ਤਰੀਕ ਨੂੰ ਸਵੇਰ ਸਾਡੇ ਕੋਲੇ ਮੈਡੀਕਲ ਹਸਪੀਟਲ ਤੋਂ, ਆਪਣਾ ਸਿਵਲ ਹਸਪੀਟਲ ਤੋਂ ਰੁਕਾ ਆਇਆ ਵੀ ਇੱਕ ਮਹਿੰਦਰ ਸਿੰਘ ਨਾਮ ਦਾ ਬੰਦਾ ਵਾਸੀ ਨਵੀਂ ਆਬਾਦੀ, ਉਹ ਸੱਟਾਂ ਲੱਗਣ ਕਾਰਨ ਦਾਖਲ ਹੋਇਆ। ਤੇ ਸਾਡੇ ਪ੍ਰੋਬੇਸ਼ਨਲ ਸਬ ਇੰਸਪੈਕਟਰ ਗਏ ਸੀ ਉਹਨਾਂ ਦੀ ਸਟੇਟਮੈਂਟ ਲੈਣ। ਉੱਥੇ ਜਾ ਕੇ ਜਦੋਂ ਉਹਨਾਂ ਨੂੰ ਡਾਕਟਰ ਸਾਹਿਬ ਤੋਂ ਪੁੱਛਿਆ, ਤਾਂ ਮਰੀਜ਼ ਬਾਰੇ ਪਤਾ ਕੀਤਾ, ਤਾਂ ਉਹਨਾਂ ਨੇ ਦੱਸਿਆ ਵੀ ਉਹ ਲਾਮਾ ਹੋ ਗਏ, ਮਤਲਬ ਆਪਦੀ ਮਰਜ਼ੀ ਨਾਲ ਹਸਪੀਟਲ ਤੋਂ ਚਲੇ ਗਏ। ਉਹਨਾਂ ਦਾ ਆਸੇ-ਪਾਸੇ ਤੋਂ ਪਤਾ ਕੀਤਾ ਪਰ ਕੁਝ ਪਤਾ ਨਹੀਂ ਲੱਗਿਆ। ਉਹਦੀ ਆਪ ਵਾਪਸੀ ਤੇ ਉਹਨਾਂ ਨੇ ਰਪਟ ਵੀ ਲਿਖੀ ਹੈ, ਬਟ ਉਹ ਅੱਜ ਸਾਡੇ ਕੋਲੇ ਆਏ, ਉਹਨਾਂ ਨੇ ਬਿਆਨ ਲਿਖਾਇਆ ਤੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਜੇ ਉਹ ਨੌ ਤੇ ਦਸ ਦੀ ਰਾਤ ਨੂੰ ਇਹ ਦਾਖਲ ਹੋਏ ਸੀ, ਇਹਨਾਂ ਦਾ ਬੇਟਾ ਦੱਸਣ ਆਇਆ ਸੀਗਾ ਵੀ ਜੀ ਮੇਰੇ ਅ, ਪਿਤਾ ਜੀ ਨਾਲ ਇੱਦਾਂ ਦਾ ਕਰਕੇ ਹੋਇਆ। ਉਹਤੇ ਉਹਨੇ ਸਿਰਫ ਮੋਬਾਈਲ ਖੋਹੇ ਜਾਣ ਦਾ ਜ਼ਿਕਰ ਕੀਤਾ ਸੀ, ਅਠੱਤੀ ਹਜ਼ਾਰ ਦਾ ਜ਼ਿਕਰ ਨਹੀਂ ਸੀ ਕੀਤਾ। ਉਹਦੀ ਅਸੀਂ ਵੱਖਰੀ ਪੜਤਾਲ ਕਰਾਂਗੇ, ਫਿਲਹਾਲ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਇਹ ਪਤਾ ਲੱਗਿਆ ਜੀ ਆਪਣਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ 'ਚ ਕਿਸੇ ਠੇਕੇ ਤੇ ਲੱਗਿਆ ਹੋਇਆ ਸੀ। ਦੇਖੋ, ਜੇ ਬੰਦੇ ਦੀ ਸ਼ਨਾਖਤ ਹੁੰਦੀ ਹੈ ਤਾਂ ਜਲਦ ਤੋਂ ਜਲਦ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਹਾਂਜੀ, ਮੌਕੇ ਦੀ ਸੀਸੀ ਕੈਮਰੇ ਦੀ ਫੁਟੇਜ ਹੱਥ ਲੱਗੀ ਹੈ, ਪਤਾ ਲੱਗਦਾ ਵੀ ਇਹਦੇ ਨਾਲ ਵਾਰਦਾਤ ਹੋਈ ਹੈ।